ਅਬੋਹਰ ਦਾ ਪ੍ਰਸਿੱਧ ਕਤਲਕਾਂਡ, ਜਿਹਦੇ 'ਚ shiromani akali dal ਦੀ ਸਰਕਾਰ ਦੇ ਕਈ ਲੀਡਰਾਂ ਨੂੰ ਘੇਰਨ ਦੇ ਯਤਨ ਕੀਤੇ ਗਏ ਸੀ। ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸੀ ਸੁਨੀਲ ਜਾਖੜ, ਜਿਹੜੇ ਇਸ ਟਾਈਮ BJP ਦੇ ਪ੍ਰਧਾਨ ਨੇ। ਉਸ ਕਤਲਕਾਂਡ ਦਾ ਮੁੱਖ ਦੋਸ਼ੀ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਔਰ ਇਹਦੇ 'ਚ ਖਦਸ਼ਾ ਵੀ ਜਤਾਇਆ ਜਾ ਰਿਹਾ ਕਿ ਪੁਲਿਸ ਦੀ ਮਿਲੀ ਭੁਗਤ ਹੋ ਸਕਦੀ ਆ ਕਿ ਜਿਹੜੇ ਬੰਦਾ ਪਰੋਲ ਤੇ ਆਇਆ ਹੋਵੇ, ਉਹ ਕਿਵੇਂ ਫਿਰ ਫਰਜ਼ੀ ਪਾਸਪੋਰਟ ਦੇ ਜ਼ਰੀਏ ਵਿਦੇਸ਼ ਨੂੰ ਉਡਾਰੀ ਮਾਰ ਸਕਦਾ। ਇਸ ਕਤਲਕਾਂਡ ਦੇ ਵਿੱਚ ਖੂਬ ਸਿਆਸਤ ਹੋਈ ਸੀ। ਉਸ ਸਮੇਂ ਸੁਨੀਲ ਜਾਖੜ, ਜਿਹੜੇ ਅਬੋਹਰ ਤੋਂ ਕਾਂਗਰਸ ਪਾਰਟੀ ਦੇ MLA ਸੀ, ਉਹਨਾਂ ਨੇ ਇਸ ਮਸਲੇ ਤੇ ਉਸ ਸਮੇਂ ਦੀ ਸਰਕਾਰ ਸੀ shiromani akali dal BJP ਦੀ ਸਾਂਝੀ ਸਰਕਾਰ ਸੀ, ਉਹਨਾਂ ਨੂੰ ਕਾਫੀ ਰਗੜੇ ਲਾਏ ਸੀ। ਲੇਕਿਨ ਫਿਲਹਾਲ ਕਾਫੀ ਲੰਮੇ ਸਮੇਂ ਬਾਅਦ ਜਿਹੜਾ ਮੁੱਖ ਦੋਸ਼ੀ ਆ, ਉਹਨੂੰ ਜਿਹੜੀ ਆ ਕੋਰਟ ਦੇ ਵਿੱਚੋਂ ਜਿਹੜੀ ਆ ਸਜ਼ਾ ਹੁੰਦੀ ਆ, ਲੇਕਿਨ ਉਸ ਤੋਂ ਬਾਅਦ ਜਦੋਂ ਪਰੋਲ ਤੇ ਆਂਦਾ ਵਾ ਤੇ ਉਹ ਫਰਾਰ ਹੋ ਜਾਂਦਾ। ਪੰਜਾਬ ਦੀ ਪ੍ਰਸਿੱਧ ਅਖਬਾਰ ਵੱਲੋਂ ਇੱਕ ਖਬਰ ਛਾਪੀ ਗਈ, ਉਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਭੀਮ ਟਾਂਕ ਕਤਲਕਾਂਡ ਦਾ ਮੁੱਖ ਦੋਸ਼ੀ ਵਿਦੇਸ਼ ਨੂੰ ਉਡਾਰੀ ਮਾਰ ਚੁੱਕਾ। ਪੂਰੀ ਗੱਲ ਇਸ ਤਰ੍ਹਾਂ ਕਿ ਅਸਲ ਦੇ ਵਿੱਚ ਅਬੋਹਰ ਦੇ ਭੀਮ ਟਾਂਕ ਉਰਫ ਭੀਮ ਦੀ ਬੇਰਹਿਮੀ ਦੇ ਨਾਲ ਕੀਤੀ ਗਈ ਹੱਤਿਆ ਤੋਂ ਬਾਅਦ ਇਹ ਮਾਮਲਾ ਬਹੁਤ ਸੁਰਖੀਆਂ 'ਚ ਆਇਆ ਤੇ ਉਸ ਸਮੇਂ ਮੁੱਖ ਦੋਸ਼ੀ ਹਰਪ੍ਰੀਤ ਸਿੰਘ ਹੈਰੀ ਦੇ ਸਾਹਮਣੇ ਨਾਮ ਆਇਆ ਸੀ। ਇਸ ਤੋਂ ਇਲਾਵਾ ਕਈ ਹੋਰ ਲੋਕਾਂ ਦੇ ਨਾਮ ਵੀ ਸ਼ਾਮਲ ਸਨ, ਪਰ ਹਰਪ੍ਰੀਤ ਹੈਰੀ ਤੇ ਹੁਣ ਇਲਜ਼ਾਮ ਲੱਗੇ ਨੇ ਔਰ ਪੁਲਿਸ ਦੇ ਮਿਲੀ ਭੁਗਤ ਤੇ ਵੀ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਫਰਜ਼ੀ ਪਾਸਪੋਰਟ ਬਣਾਇਆ ਤੇ ਫਰਜ਼ੀ ਪਾਸਪੋਰਟ ਦੇ ਜ਼ਰੀਏ ਉਹ ਭਾਰਤ ਛੱਡ ਚੁੱਕਾ ਤੇ ਵਿਦੇਸ਼ ਉਡਾਰੀ ਮਾਰ ਚੁੱਕਾ ਹੈ। ਇਹ ਵੀ ਜ਼ਿਕਰ ਕੀਤਾ ਗਿਆ ਕਿ ਉਹ ਪਰੋਲ ਤੇ ਜੇਲ੍ਹ ਤੋਂ ਬਾਹਰ ਆਇਆ ਸੀ। ਉਸ ਦਾ ਬਿਨਾਂ ਤਰੀਕ ਵਾਲਾ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਦਰਪੇਸ਼ ਮੁੱਦਿਆਂ ਤੇ ਗੱਲ ਕਰਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਕਤਲ ਦੇ ਮਸਲੇ ਦੇ ਵਿੱਚ ਚੇਤਾਵਨੀ ਦਿੱਤੀ ਗਈ ਸੀ। ਇਸ ਵੀਡੀਓ ਵਿੱਚ ਉਹ ਪ੍ਰਧਾਨ ਮੰਤਰੀ ਨੂੰ ਇਹ ਕਹਿ ਕੇ ਸੰਬੋਧਨ ਕਰ ਰਹੇ ਸੀ ਕਿ ਪੰਜਾਬ ਵਿੱਚ ਇੱਕ ਰੈਲੀ ਕਰਕੇ ਉਹ ਦਿਖਾਉਣ। ਅਜਿਹੀ ਉਹਨਾਂ ਨੇ ਵੰਗਾਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਕੀਤੀ ਸੀ, ਜਿਸ ਤੋਂ ਬਾਅਦ ਉਹ ਹੋਰ ਸੁਰਖੀਆਂ ਦੇ ਵਿੱਚ ਆ ਗਿਆ। ਇਸ ਮਸਲੇ ਦੇ ਵਿੱਚ ਉਸ ਤੇ ਉਹਨਾਂ ਦੇ ਸਾਥੀਆਂ ਕੋਲ ਪ੍ਰਧਾਨ ਮੰਤਰੀ ਦੀ ਸੁਰੱਖਿਆ ਪ੍ਰਬੰਧਾਂ ਦੇ ਟਾਕਰੇ ਲਈ ਲੋੜੀਂਦੇ ਗਿਣਤੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ AK-56 ਰਾਈਫਲਾਂ ਵੀ ਸਨ। ਉਹਦੇ ਸਬੰਧ ਦੇ ਵਿੱਚ ਜਦੋਂ ਦਾ ਟ੍ਰਿਬਿਊਨ ਦੇ ਪੱਤਰਕਾਰ ਜੁਪਿੰਦਰਜੀਤ ਹੋਣਾਂ ਨੇ ਫਾਜ਼ਿਲਕਾ ਦੀ SSP dr Pragya Jain ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਾਰਵਾਈ ਆਰੰਭ ਦਿੱਤੀ ਹੈ। ਉਹਨਾਂ ਨੇ ਪਿਛਲੇ ਹਫਤੇ ਹੀ ਬਤੌਰ SSP ਦੀ ਕਮਾਂਡ ਸੰਭਾਲੀ ਹੈ। ਉਹਦਾ ਪੁਲਿਸ ਸੂਤਰਾਂ ਨੇ ਕਹਿਣਾ ਹੈ ਕਿ ਸ਼ਰਾਬ ਕਾਰੋਬਾਰੀ ਤੇ ਸਾਬਕਾ ਅਕਾਲੀ ਆਗੂ shiv lal doda ਸਣੇ 24 ਵਿਅਕਤੀਆਂ ਨੂੰ ਦਸੰਬਰ 2015 ਵਿੱਚ ਡੋਡਾ ਦੇ ਫਾਰਮ ਹਾਊਸ ਵਿੱਚ ਭੀਮ ਟਾਂਕ ਦੇ ਅੰਗ ਕੱਟ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰਨ ਦੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। ਡੋਡਾ ਦੇ ਸਾਬਕਾ ਮੁਲਾਜ਼ਮ ਭੀਮ ਦਾ ਇੱਕ ਅੰਗ ਕੱਟ ਕੇ ਉਸ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਫਿਰ ਮਾਮਲਾ ਸੁਰਖੀਆਂ ਦੇ ਵਿੱਚ ਕਈ ਦਿਨ ਕਰਨ ਚਰਚਾ ਵਿੱਚ ਰਹਿੰਦਾ ਰਿਹਾ ਔਰ ਕਾਂਗਰਸ ਪਾਰਟੀ ਨੇ ਉਸ ਸਮੇਂ ਦੀ shiromani akali dal ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜੰਮ ਕੇ ਸਿਆਸਤ ਵੀ ਕੀਤੀ ਸੀ। ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਅਸਲ ਵਿੱਚ ਭੀਮ ਨੇ ਘਟਨਾ ਤੋਂ ਕੁਝ ਦਿਨ ਪਹਿਲਾਂ ਹੀ shiv lal doda ਨਾਲ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਸ਼ਰਾਬ ਕਾਰੋਬਾਰੀ ਦੇ ਕੁਝ ਬੰਦਿਆਂ ਦੀ ਕੁੱਟਮਾਰ ਵੀ ਕੀਤੀ ਸੀ। ਭੀਮ ਦੀ ਹੱਤਿਆ ਦੇ ਰੋਸ ਵਿੱਚ ਪੂਰਾ abohar ਸ਼ਹਿਰ ਬੰਦ ਰਿਹਾ ਸੀ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ shiromani akali dal ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ, ਜਿੱਥੇ ਉਸ ਸਮੇਂ ਕਾਂਗਰਸ ਪਾਰਟੀ ਨੇ ਇਸ ਮਸਲੇ ਦੇ ਵਿੱਚ ਉਸ ਸਮੇਂ ਦੀ ਸਰਕਾਰ ਨੂੰ ਘੇਰਿਆ ਸੀ ਤੇ ਕਈ ਹੋਰ ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਸੀ ਕਿ ਇਸ ਪਿੱਛੇ ਜਿਹੜੇ shiv lal doda ਉਹ ਅਕਾਲੀ ਲੀਡਰ ਦੱਸੇ ਜਾਂਦੇ ਸੀ ਤੇ ਸਰਕਾਰ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਦਾ ਪੱਖ ਪੂਰਿਆ ਜਾ ਰਿਹਾ। ਉਸ ਸਮੇਂ ਕਾਂਗਰਸੀ ਆਗੂ ਤੇ ਜਿਹੜੇ ਬਾਅਦ ਚ 2017 ਚ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਸਮੇਤ ਕਈਆਂ ਨੇ ਭੀਮ ਟਾਂਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਵੀ ਸਰਕਾਰ ਬਣ ਜਾਂਦੀ ਹੈ। ਖੁਦ abohar ਤੋਂ ਸੁਨੀਲ ਜਾਖੜ ਹੋਣੀਂ ਵੀ 2017 ਦੀ ਇਲੈਕਸ਼ਨ ਹਾਰ ਜਾਂਦੇ ਨੇ, ਲੇਕਿਨ ਭੀਮ ਟਾਂਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਸ ਮਸਲੇ 'ਤੇ ਜਦੋਂ ਕੇਸ ਰਜਿਸਟਰਡ ਹੁੰਦਾ, ਫਿਰ ਕੋਰਟ ਦੇ ਵਿੱਚ ਕੇਸ ਜਾਂਦਾ। ਫਾਜ਼ਿਲਕਾ ਦੀ ਇੱਕ ਅਦਾਲਤ ਨੇ ਅਗਸਤ 2019 ਵਿੱਚ ਹੈਰੀ ਅਤੇ ਹੋਰਾਂ ਨੂੰ ਦੋਸ਼ੀ ਠਹਿਰਾਉਂਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਇਹ ਵੀ ਖਬਰ ਦੇ ਵਿੱਚ ਨਸ਼ਰ ਕੀਤਾ ਗਿਆ ਕਿ ਦੋਸ਼ੀਆਂ ਨੇ ਉੱਪਰਲੀ ਅਦਾਲਤ ਵਿੱਚ ਵੀ ਪਹੁੰਚ ਕੀਤੀ ਸੀ। ਹੈਰੀ ਨੂੰ ਹਾਲ ਵਿੱਚ ਹੀ ਪਰੋਲ ਮਿਲ ਗਈ ਸੀ ਤੇ ਹੁਣ ਪੁਲਿਸ ਨੂੰ ਜਾਣਕਾਰੀ ਮਿਲੀ ਹੈ ਕਿ ਹੈਰੀ ਫਰਜ਼ੀ ਪਾਸਪੋਰਟ ਤੇ ਫਰਜ਼ੀ ਦਸਤਾਵੇਜ਼ ਦੇ ਆਧਾਰ ਤੇ ਦੁਬਈ ਉਡਾਰੀ ਮਾਰ ਗਿਆ ਔਰ ਦੁਬਈ ਤੋਂ ਕਿਸੇ ਹੋਰ ਮੁਲਕ ਦੇ ਵਿੱਚ ਵੀ ਜਾ ਸਕਦਾ। ਲੇਕਿਨ ਇੱਕ ਸਰਕਾਰੀ ਸਿਸਟਮ ਦੀ ਪੋਲ ਖੋਲ੍ਹਦੀ ਹੋਈ ਖਬਰ ਨਸ਼ਰ ਹੋਈ ਹੈ ਕਿ ਕਿਵੇਂ ਇੱਕ ਭੀਮ ਟਾਂਕ ਕਤਲ ਕਾਂਡ ਦੇ ਵਿੱਚ ਮੁੱਖ ਦੋਸ਼ੀ ਜਿਹੜੇ ਨੇ ਉਹ ਫਰਜ਼ੀ ਪਾਸਪੋਰਟ, ਫਰਜ਼ੀ ਦਸਤਾਵੇਜ਼ ਦੇ ਜ਼ਰੀਏ ਕਿਵੇਂ ਭਾਰਤ ਛੱਡ ਕੇ ਵਿਦੇਸ਼ ਉਡਾਰੀ ਮਾਰ ਚੁੱਕਾ। ਔਰ ਸਭ ਤੋਂ ਵੱਡੀ ਸਵਾਲ ਇਹ ਹੈ ਕਿ ਪੁਲਿਸ ਦਾ ਇਸ ਮਸਲੇ ਵਿੱਚ ਸ਼ਮੂਲੀਅਤ ਜਿਹੜੀ ਹੋ ਰਹੀ ਆ ਉਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਪਾਸਪੋਰਟ ਫਰਜ਼ੀ ਕਿਵੇਂ ਬਣਿਆ ਗਿਆ ਔਰ ਜਿਹੜੇ ਪਰੋਲ ਤੇ ਜਾਂਦੇ ਨੇ ਬੰਦੇ, ਕੀ ਉਹਨਾਂ ਬਾਰੇ ਪੁਲਿਸ ਕੋਲ ਕੋਈ ਰਿਕਾਰਡ ਨਹੀਂ ਹੁੰਦਾ ਜਾਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਾਂਦੀ। ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੀ ਹੈ ਖਬਰ। ਔਰ ਇਸ ਮਸਲੇ ਵਿੱਚ ਦੇਖਦੇ ਕਿ ਜਿਹੜੇ ਹੁਣ ਨਵੇਂ ਐਸਐਸਪੀ ਨੇ dr pragya jain, ਉਹ ਕੀ ਕੁਝ ਕਾਰਵਾਈ ਕਰਦੇ ਨੇ ਤੇ ਜਿਹੜੀ ਪੀੜਤ ਧਿਰ ਆ ਉਹ ਇਸ ਮਸਲੇ ਦੇ ਵਿੱਚ ਸਰਕਾਰ ਤੋਂ ਮੁੜ ਇਨਸਾਫ ਮੰਗਣਗੇ ਜਾਂ ਫਿਰ ਜਿਹੜਾ ਬੰਦਾ ਵਿਦੇਸ਼ ਭੱਜ ਗਿਆ, ਜਿਹੜਾ ਮੁੱਖ ਦੋਸ਼ੀ ਅਦਾਲਤ ਵੱਲੋਂ ਕਰਾਰ ਦਿੱਤਾ ਗਿਆ ਸੀ, ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਕਿ ਉਹਨੂੰ ਮੁੜ ਬਾਹਰਲੇ ਦੇਸ਼ 'ਚੋਂ ਫੜ ਕੇ ਪੰਜਾਬ ਦੀ ਜੇਲ੍ਹ ਵਿੱਚ ਸੁੱਟਿਆ ਜਾਏਗਾ।
ਬਹੁਤ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਲਾਜ਼ਮੀ ਤੌਰ ਤੇ ਪੁਲਿਸ ਕੋਲ ਹੋਣਗੇ, ਲੇਕਿਨ ਪੁਲਿਸ ਦੀ ਮਿਲੀ ਭੁਗਤ ਕਾਰਨ ਕਿਹਾ ਜਾ ਰਿਹਾ ਕਿ ਉਸੇ ਕਰਕੇ ਹੀ ਮੁੱਖ ਦੋਸ਼ੀ ਵਿਦੇਸ਼ ਉਡਾਰੀ ਮਾਰ ਗਿਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।